ਹਾਂਜੀ ਦੋਸਤੋ, ਗਰੀਬਾਂ ਦੇ ਲਈ LIC ਇੱਕ ਸਕੀਮ ਲੈ ਕੇ ਆਏ। ਤੁਹਾਨੂੰ ਦੱਸ ਦਈਏ ਕਿ LIC ਇਹ ਸਕੀਮ ਗਰੀਬਾਂ ਨੂੰ ਕਰ ਰਹੀ ਹੈ ਅਮੀਰ। ਜੀ ਹਾਂ ਦੋਸਤੋ, LIC ਜਿਹੜੀ ਇਹ ਸਕੀਮ ਹੈ ਗਰੀਬਾਂ ਨੂੰ ਹੁਣ ਅਮੀਰ ਕਰ ਰਹੀ ਹੈ। ਕਿਵੇਂ ਕਰ ਰਹੀ ਹੈ? 252 ਰੁਪਏ ਜਿਹੜੇ ਨਿਵੇਸ਼ ਕਰਨ ਦੇ ਨਾਲ ਤੁਹਾਨੂੰ 54 ਲੱਖ ਰੁਪਏ ਦਾ ਜਿਹੜਾ ਫੰਡ ਮਿਲੇਗਾ। ਕਿਵੇਂ ਮਿਲੇਗਾ, ਇਸ ਬਾਰੇ ਆਓ ਗੱਲ ਕਰਦੇ ਹਾਂ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ ਦੋਸਤੋ ਕਿ LIC ਇੱਕ ਬੀਮਾ ਕੰਪਨੀ ਹੈ ਜਿਹੜੀ ਕਿ ਸਰਕਾਰੀ ਕੰਪਨੀ ਹੈ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਨਿਵੇਸ਼ ਕਰਕੇ ਪੈਸਾ ਕਮਾ ਸਕਦੇ ਹੋ, ਨਾਲੇ ਤੁਹਾਡੀ ਜਿਹੜਾ ਬੀਮਾ ਰਹੇਗਾ ਅਤੇ ਨਾਲੇ ਤੁਸੀਂ ਪੈਸਾ ਇਕੱਠਾ ਕਰ ਲਓਗੇ, ਠੀਕ ਹੈ ਜੀ। ਕੀ ਖਬਰ ਆਈ ਹੈ ਤੁਹਾਨੂੰ ਦੱਸ ਦਈਏ। ਭਾਰਤੀ ਜੀਵਨ ਬੀਮਾ ਨਿਗਮ ਦੀ ਨਵੀਂ ਸਕੀਮ ਇਹ ਸ਼ਾਨਦਾਰ ਨਿਵੇਸ਼ ਦਾ ਮੌਕਾ ਪ੍ਰਦਾਨ ਕਰਦੀ ਹੈ। ਇਸ 'ਚ ਤੁਹਾਨੂੰ ਰੋਜ਼ਾਨਾ 252 ਰੁਪਏ ਦਾ ਨਿਵੇਸ਼ ਕਰਨਾ ਹੋਵੇਗਾ, ਜਿਸ ਤੋਂ ਬਾਅਦ ਮੈਚੁਰਿਟੀ ਆਉਣ 'ਤੇ ਤੁਹਾਨੂੰ 54 ਲੱਖ ਰੁਪਏ ਦਾ ਰਿਟਰਨ ਹੈ ਜਿਹੜਾ ਮਿਲਦਾ ਹੈ, ਠੀਕ ਹੈ ਜੀ। ਇਹ ਇੱਕ ਵਧੀਆ ਮੌਕਾ ਹੈ ਜੇ ਤੁਹਾਡੀ ਆਮਦਨ ਵਧਾਉਣ ਦੇ ਵਿੱਚ ਤੁਹਾਡੀ ਮਦਦ ਕਰਦਾ ਹੈ। LIC ਦੀ ਇਹ ਸਕੀਮ ਆਉਣ ਵਾਲੇ ਦਿਨਾਂ ਦੇ ਲਈ ਇੱਕ ਆਰਾਮਦਾਇਕ ਭਵਿੱਖ ਤਿਆਰ ਕਰਨ ਦੇ ਲਈ ਤੁਹਾਡੀ ਮਦਦ ਕਰਦੀ ਹੈ। ਜੀ ਹਾਂ ਦੋਸਤੋ, ਇਹ ਸਕੀਮ ਬਹੁਤ ਹੀ ਵਧੀਆ ਹੈ। ਤੁਹਾਨੂੰ ਦੱਸ ਦਈਏ, ਜੀਵਨ ਲਾਭ LIC ਜੀਵਨ ਲਾਭ ਯੋਜਨਾ ਇੱਕ ਸੁਰੱਖਿਅਤ ਅਤੇ ਲਾਭਦਾਇਕ ਨਿਵੇਸ਼ ਵਿਕਲਪ ਹੈ, ਜਿਸ ਦੇ ਵਿੱਚ ਬਚਤ ਦੇ ਨਾਲ ਨਾਲ ਰਿਟਰਨ ਵੀ ਮਿਲਦਾ ਹੈ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਖਤਰਾ ਨਹੀਂ ਹੁੰਦਾ। ਜਦੋਂ ਵੀ ਖਾਤਾ ਧਾਰਕ ਦੀ ਮੌਤ ਹੋ ਜਾਂਦੀ ਹੈ ਤਾਂ ਉਸਦੇ ਵਾਰਸਾਂ ਨੂੰ ਬੀਮੇ ਦੀ ਰਕਮ ਮਿਲਦੀ ਹੈ, ਜੋ ਕਿ 105% ਤੋਂ ਵੱਧ ਰਿਟਰਨ ਪ੍ਰਦਾਨ ਕਰਦੀ ਹੈ। ਇਸ ਦੇ ਨਾਲ ਹੀ ਮੌਤ ਤੋਂ ਬਾਅਦ ਵੀ ਖਾਤਾ ਧਾਰਕ ਦੇ ਹਿਸਾਬ ਦੇ ਨਾਲ 54 ਲੱਖ ਰੁਪਏ ਦੀ ਮਿਆਦ ਪੂਰੀ ਹੋਣ ਦੇ ਨਾਲ ਵਾਲੀ ਜਿਹੜੀ ਰਕਮ ਹੈ ਜਿਹੜੀ ਉਹ ਵੀ ਮਿਲਦੀ ਹੈ। ਯਾਨੀ ਕਿ ਖਾਤਾ ਧਾਰਕ ਦੀ ਮੌਤ ਹੋਣ ਤੋਂ ਬਾਅਦ ਵੀ ਜਿਹੜੀ ਹਿਸਾਬ ਕਿਤਾਬ ਕਰਨ ਤੋਂ ਬਾਅਦ ਜੇ ਉਹ ਜਿੰਦਾ ਸੀ, ਜਿਹੜਾ 54 ਲੱਖ ਰੁਪਇਆ ਮਿਲਣਾ ਸੀ, ਤਾਂ ਉਹਦੀ ਮੌਤ ਤੋਂ ਬਾਅਦ ਵੀ ਟਾਈਮ ਪੂਰਾ ਹੋਣ 'ਤੇ 54 ਲੱਖ ਰੁਪਇਆ ਉਸਦੇ ਪਰਿਵਾਰ ਨੂੰ ਮਿਲੇਗਾ। LIC ਦੀ ਜਿਹੜੀ ਇਹ ਨਵੀਂ ਸਕੀਮ ਹੈ ਕੀ ਹੈ ਇਹ ਦੋਸਤੋ ਤੁਸੀਂ ਦੇਖ ਸਕਦੇ ਹੋ। ਇਸ ਸਕੀਮ ਦੇ ਵਿੱਚ ਹਰ ਮਹੀਨੇ 7572 ਰੁਪਏ ਦਾ ਨਿਵੇਸ਼ ਕਰਨੇ ਪੈਣਗੇ, ਜਿਸ ਦੇ ਵਿੱਚ ਰੋਜ਼ਾਨਾ 252 ਰੁਪਏ ਦਾ ਨਿਵੇਸ਼ ਹੈ। ਇਸ ਤੋਂ ਬਾਅਦ ਤੁਹਾਨੂੰ ਮਿਆਦ ਪੂਰੀ ਹੋਣ 'ਤੇ 54 ਲੱਖ ਰੁਪਏ ਜਿਹੜਾ ਮਿਲੇਗਾ। ਇਹ ਇੱਕ ਸੀਮਿਤ ਪ੍ਰੀਮੀਅਮ ਪਾਲਿਸੀ ਹੈ ਅਤੇ ਇੱਕ ਗੈਰ ਲਿੰਕਡ ਸਕੀਮ ਹੈ, ਯਾਨੀ ਕਿ ਗੈਰ ਲਿੰਕਡ ਮਤਲਬ ਜੀ ਕਿ ਇਹ ਸ਼ੇਅਰ ਮਾਰਕੀਟ ਦੇ ਨਾਲ ਲਿੰਕਡ ਨਹੀਂ ਹੈ, ਠੀਕ ਹੈ ਜੀ। ਇਹ ਪਾਲਿਸੀ ਧਾਰਕ ਦੇ ਪਰਿਵਾਰ ਨੂੰ ਉਸ ਦੀ ਮੌਤ ਦੀ ਸਥਿਤੀ ਦੇ ਵਿੱਚ ਸਹਾਇਤਾ ਪ੍ਰਦਾਨ ਕਰਦੀ ਹੈ। ਇਸ ਸਕੀਮ ਦੇ ਵਿੱਚ ਜੇਕਰ ਪਾਲਿਸੀ ਧਾਰਕ ਮਿਆਦ ਪੂਰੀ ਹੋਣ ਤੱਕ ਜਿਉਂਦਾ ਰਹਿੰਦਾ ਹੈ ਤਾਂ ਉਸ ਨੂੰ ਇੱਕ ਮੋਟੀ ਰਕਮ ਮਿਲਦੀ ਹੈ। ਇੱਥੇ ਨਿਵੇਸ਼ਕਾਂ ਨੂੰ ਪ੍ਰੀਮੀਅਮ ਦੀ ਰਕਮ ਅਤੇ ਸਮਾਂ ਚੁਣਨ ਦੀ ਆਜ਼ਾਦੀ ਵੀ ਹੁੰਦੀ ਹੈ। ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨਾ ਮਰਜ਼ੀ ਸਮਾਂ 'ਤੇ ਲੈ ਸਕਦੇ ਹੋ, ਠੀਕ ਹੈ ਜੀ। LIC policy ਹੈ ਕੌਣ ਲੈ ਸਕਦਾ ਹੈ? LIC policy ਖਰੀਦਣ ਦੀ ਘੱਟੋ ਘੱਟ ਉਮਰ ਹੈ ਜਿਹੜੀ 18 ਸਾਲ ਤੋਂ ਵੱਧ ਹੋਣੀ ਚਾਹੀਦੀ ਹੈ ਅਤੇ 59 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਜੇਕਰ ਕੋਈ ਵਿਅਕਤੀ 25 ਸਾਲ ਦੀ ਉਮਰ ਦੇ ਵਿੱਚ ਇਸ ਸਕੀਮ ਨੂੰ ਯਾਨੀ ਖਰੀਦਦਾ ਹੈ, ਪਾਲਿਸੀ ਨੂੰ ਖਰੀਦਦਾ ਹੈ, ਤਾਂ ਉਸ ਨੂੰ 7572 ਰੁਪਏ ਪ੍ਰਤੀ ਮਹੀਨਾ ਜਾਂ ਫਿਰ 252 ਰੁਪਏ ਰੋਜ਼ ਦੇ ਨਿਵੇਸ਼ ਕਰਨੇ ਹੋਣਗੇ।
ਇਸ ਦਾ ਮਤਲਬ ਹੈ ਕਿ ਉਸ ਨੂੰ 20 ਲੱਖ ਰੁਪਏ ਦਾ ਕੁੱਲ ਨਿਵੇਸ਼ ਕਰਦੇ ਹੋਏ ਸਾਲਾਨਾ 90,867 ਰੁਪਏ ਜਮ੍ਹਾਂ ਕਰਨੇ ਹੋਣਗੇ। ਮਿਆਦ ਪੂਰੀ ਹੋਣ ਤੋਂ ਬਾਅਦ ਪਾਲਿਸੀ ਧਾਰਕ ਨੂੰ 54 ਲੱਖ ਰੁਪਏ ਦੀ ਰਕਮ ਮਿਲੇਗੀ। ਇਸ ਦੇ ਨਾਲ ਹੀ ਉਸ ਨੂੰ ਨਿਯਮਿਤ ਚੰਗੇ ਬੋਨਸ ਵੀ ਮਿਲਣਗੇ, ਜੋ ਸਮੇਂ-ਸਮੇਂ 'ਤੇ ਬਦਲਦੇ ਰਹਿੰਦੇ ਹਨ। 8 ਤੋਂ 59 ਸਾਲ ਦੀ ਉਮਰ ਦਾ ਕੋਈ ਵੀ ਨਾਗਰਿਕ ਇਸ ਸਕੀਮ ਦਾ ਨਿਵੇਸ਼ ਕਰ ਸਕਦਾ ਹੈ। ਪਾਲਿਸੀ ਦੇ ਤਹਿਤ ਬੀਮਾਯੁਕਤ ਵਿਅਕਤੀ 10, 13 ਅਤੇ 16 ਸਾਲਾਂ ਦੇ ਲਈ ਪੈਸੇ ਜਮ੍ਹਾਂ ਕਰ ਸਕਦਾ ਹੈ। 10 ਸਾਲ ਤੋਂ 25 ਸਾਲ ਦੀ ਉਮਰ ਦੇ ਵਿੱਚ ਮਿਆਦ ਪੂਰੀ ਹੋਣ 'ਤੇ ਪੈਸੇ ਦਿੱਤੇ ਜਾਂਦੇ ਹਨ। ਇੱਕ 59 ਸਾਲ ਦਾ ਵਿਅਕਤੀ 16 ਸਾਲ ਦੀ ਪਾਲਿਸੀ ਚੁਣ ਸਕਦਾ ਹੈ, ਜਿਸ ਦੀ ਮਿਆਦ 75 ਸਾਲ ਹੋਵੇਗੀ। ਤਾਂ ਦੋਸਤੋ, 59 ਸਾਲ ਦਾ ਵਿਅਕਤੀ ਵੀ ਜਿਹੜੀ ਹੈ ਇਹ ਪਾਲਿਸੀ ਲੈ ਸਕਦਾ ਹੈ ਅਤੇ 18 ਸਾਲ ਤੋਂ ਇਹ ਪਾਲਿਸੀ ਚਾਲੂ ਹੈ। ਜੇ ਤੁਸੀਂ ਵੀ ਇਹ ਪਾਲਿਸੀ ਕਰਾਉਣੀ ਹੈ, ਵਧੀਆ ਰਿਟਰਨ ਮਿਲ ਰਿਹਾ ਹੈ ਅਤੇ ਵਧੀਆ ਹੀ ਲੋਕਾਂ ਨੂੰ ਫਾਇਦਾ ਹੋ ਰਿਹਾ, ਕਿਉਂਕਿ ਜੇ ਰੱਬ ਨਾ ਕਰੇ ਕਿ ਬੰਦੇ ਨੂੰ 19 ਇੱਕੀ ਹੋ ਜੇ, ਤਾਂ ਦੋਸਤੋ ਇਹ ਬਹੁਤ ਹੀ ਵਧੀਆ ਸਕੀਮ ਹੈ LIC, ਜਿਹੜੀ ਕਿ ਉਸ ਤੋਂ ਬਾਅਦ ਵੀ ਪਰਿਵਾਰ ਦਾ ਖਿਆਲ ਰੱਖਦੀ ਹੈ। ਤਾਂ ਦੋਸਤੋ, ਜੇ ਤੁਸੀਂ ਹਾਲੇ ਤੱਕ ਕੋਈ ਵੀ ਸਕੀਮ ਨਹੀਂ ਕਰਵਾਈ LIC, ਤਾਂ ਜਲਦੀ ਤੋਂ ਜਲਦੀ ਇਹ ਸਕੀਮ ਕੋਈ ਨਾ ਕੋਈ ਸਕੀਮ ਇੱਕ ਆਪਾਂ ਨੂੰ ਲੈਣੀ ਹੀ ਚਾਹੀਦੀ ਹੈ। ਤਾਂ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।